ਗੈਂਗਸਟਰਾਂ ਦੇ ਹੋ ਰਹੇ ਐਨਕਾਊਂਟਰਾਂ ਤੋਂ ਬਾਅਦ ਵੀ ਲੁਟੇਰਿਆਂ ਨੂੰ ਨਹੀਂ ਪੁਲਿਸ ਦਾ ਡਰ। ਮੋਗਾ ਦੇ ਵਿੱਚ ਪੁਲਿਸ ਮੁਲਾਜ਼ਮ ਤੋਂ ਹੀ ਸਰਕਾਰੀ ਪਿਸਟਲ ਲੈ ਕੇ ਫਰਾਰ ਹੋਏ ਲੁਟੇਰੇ। ਪੁਲਿਸ ਮੁਲਾਜ਼ਮ ਆਪਣੇ ਹੀ ਸਰਕਾਰੀ ਹਥਿਆਰ ਨੂੰ ਨਹੀਂ ਰੱਖ ਸਕਿਆ ਸੁਰੱਖਿਅਤ। ਬੀਤੀ ਰਾਤ ਇਨੋਵਾ ਦੇ ਵਿੱਚ ਆਏ ਹਮਲਾਵਰਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਤੇ ਕੀਤਾ ਗਿਆ ਸੀ ਹਮਲਾ। ਇੱਕ ਪਾਸੇ ਪੂਰੇ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਖਿਲਾਫ ਪੁਲਿਸ ਸਖਤੀ ਵਰਤ ਰਹੀ ਹੈ ਅਤੇ ਆਏ ਦਿਨ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਪੁਲਿਸ ਤੇ ਗੈਂਗਸਟਰਾਂ ਦਾ ਐਨਕਾਊਂਟਰ ਹੋ ਰਿਹਾ ਹੈ, ਪਰ ਇਸੇ ਦੌਰਾਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੁਟੇਰੇ ਤੇ ਗੈਂਗਸਟਰਾਂ ਦੇ ਉੱਤੇ ਇਸ ਦਾ ਕੋਈ ਵੀ ਅਸਰ ਪੈਂਦਾ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਹਾਲ ਹੀ ਦੇ ਵਿੱਚ ਮੋਗਾ 'ਚ ਇੱਕ ਅਜਿਹੀ ਘਟਨਾ ਘਟੀ ਹੈ ਜਿਸ ਤੋਂ ਬਾਅਦ ਪੂਰੀ ਪੁਲਿਸ ਫੋਰਸ ਨੂੰ ਸੋਚਣਾ ਪਵੇਗਾ। ਘਟਨਾ ਬਾਰੇ ਦੱਸ ਦਈਏ ਤਾਂ ਪਿੰਡ ਕਮਾਲ ਦੀ ਪੁਲਿਸ ਚੌਂਕੀ ਦਾ ਮੁਲਾਜ਼ਮ ਸਤਨਾਮ ਸਿੰਘ ਬੀਤੀ ਰਾਤ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਘਰ ਤੋਂ ਚੌਂਕੀ ਦੇ ਵਿੱਚ ਡਿਊਟੀ ਕਰਨ ਦੇ ਲਈ ਜਾ ਰਿਹਾ ਸੀ। ਰਸਤੇ ਦੇ ਵਿੱਚ ਮੁਲਾਜ਼ਮ ਸਤਨਾਮ ਸਿੰਘ ਦੀ ਕਾਰ ਪੰਚਰ ਹੁੰਦੀ ਆ ਤਾਂ ਉਹ ਟਾਇਰ ਬਦਲਣ ਲੱਗਦਾ ਹੈ। ਇਸੇ ਦੌਰਾਨ ਇਨੋਵਾ ਦੇ ਵਿੱਚ ਕੁਝ ਹਮਲਾਵਰ ਆਉਂਦੇ ਨੇ ਜੋ ਕਿ ਸਿੱਧਾ ਆ ਕੇ ਸਤਨਾਮ ਸਿੰਘ ਦੇ ਸਿਰ ਤੇ ਵਾਰ ਕਰਦੇ ਨੇ ਤੇ ਉਸ ਦਾ ਨੌਂ ਐਮ ਐਮ ਦਾ ਸਰਕਾਰੀ ਪਿਸਟਲ ਖੋਹ ਲੈਂਦੇ ਨੇ। ਇਸ ਦੌਰਾਨ ਜਾਣਕਾਰੀ ਇਹ ਵੀ ਮਿਲੀ ਹੈ ਕਿ ਲੁਟੇਰਿਆਂ ਨੇ ਪੁਲਿਸ ਮੁਲਾਜ਼ਮ ਦੀ ਕਾਰ ਨੂੰ ਸਟਾਰਟ ਕਰਕੇ ਉਸ ਨੂੰ ਵੀ ਖੋਹਣ ਦਾ ਯਤਨ ਕੀਤਾ, ਪਰ ਕਾਰ ਸਟਾਰਟ ਨਾ ਹੋਈ। ਇਸ ਕਰਕੇ ਲੁਟੇਰੇ ਪੁਲਿਸ ਮੁਲਾਜ਼ਮ ਦਾ ਨੌਂ ਐਮ ਐਮ ਦਾ ਸਰਕਾਰੀ ਪਿਸਟਲ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਉਸ ਤੋਂ ਬਾਅਦ ਸਤਨਾਮ ਸਿੰਘ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਕਿ ਜਾਣਕਾਰੀ ਅਨੁਸਾਰ ਉਸ ਦੇ ਸਿਰ ਦੇ ਵਿੱਚ ਡਾਕਟਰਾਂ ਦੇ ਵੱਲੋਂ ਸੌ ਟਾਂਕੇ ਲਗਾਏ ਗਏ ਨੇ। ਉਧਰ ਮੋਗਾ ਦੇ ਐਸਪੀਡੀ ਅਜੇ ਰਾਜ ਸਿੰਘ ਨੇ ਆਖਿਆ ਕਿ ਜਲਦੀ ਹੀ ਇਹਨਾਂ ਲੁਟੇਰਿਆਂ ਦਾ ਪਤਾ ਲਗਾ ਲਿਆ ਜਾਵੇਗਾ।
ਸਰ, ਇੱਕ ਦਿਓ ਜਾਣਕਾਰੀ, ਮੁਲਾਜ਼ਮ ਦੇ ਰਾਤ ਨੂੰ ਸਿਰ 'ਚ ਕਾਫੀ ਸੱਟਾਂ ਮਾਰ ਗਿਆ ਕੋਈ ਅਣਪਛਾਤੇ ਤੇ ਉਹਦਾ ਪਿਸਟਲ ਵੀ ਖੋਹ ਕੇ ਲੈ ਗਏ ਆ। ਕੀ ਇਹ ਸਾਰਾ ਮਾਮਲਾ ਜੀ?
ਮੁਲਾਜ਼ਮ ਦਾ ਨਾਂ ਹੈਗਾ ਜੀ ਸਤਨਾਮ ਸਿੰਘ। ਇਹ ਚੌਂਕੀ ਕਮਾਲ ਕੇ ਮੁਨਸ਼ੀ ਲੱਗਾ ਹੋਇਆ ਸੀਗਾ। ਰਾਤੀ ਸਵਾ ਕੁ ਨੌ ਵਜੇ ਆਪਣੇ ਘਰੋਂ ਦੂਨੇ ਕੇ ਤੋਂ ਚੌਂਕੀ ਨੂੰ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਇਹਦਾ ਹੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ। ਜਦੋਂ ਆਪਾਂ ਲੋਹਾਰਾ ਚੋਂ ਦੂਨੇ ਕੇ ਨਹਿਰ ਦੇ ਉੱਤੇ ਪਹੁੰਚਦੇ ਉੱਥੇ ਜੀ ਇਹ ਆਪਣੀ ਗੱਡੀ ਦਾ ਟਾਇਰ ਚੇਂਜ ਕਰ ਰਿਹਾ ਸੀਗਾ। ਲੋਹਾਰਾ ਚੌਂਕ ਵੱਲੋਂ ਇੱਕ ਨੋਵਾ ਗੱਡੀ ਆਈ ਕਾਫੀ ਤੇਜ਼। ਉਹਨੇ ਦੱਸਿਆ ਕਿ ਵੀ ਉਹ ਗ- ਆਉਂਦਿਆਂ ਸਾਰ ਹੀ ਉਹਨਾਂ ਨੇ ਮੇਰੇ ਸਿਰ ਦੇ ਵਿੱਚ ਕੋਈ ਤਿੱਖੇ ਤੇਜ਼ ਹਥਿਆਰ ਦੇ ਨਾਲ ਸੱਟ ਮਾਰੀ ਤੇ ਮੇਰੀ ਗੱਡੀ ਨੂੰ ਸਟਾਰਟ ਕਰਕੇ ਭਜਾਉਣ ਦੀ ਕੋਸ਼ਿਸ਼ ਕੀਤੀ। ਜਿਹੜੀ ਉਹਦੀ ਕਹਿੰਦਾ ਮੇਰੀ ਗੱਡੀ ਸੀਗੀ, ਉਹ ਫਿੰਗਰ ਟੱਚ ਜਿਹੜੀ ਸਟਾਰਟ ਸੀਗੀ, ਉਹ ਸਟਾਰਟ ਨਹੀਂ ਹੋਈ। ਇਸ ਕਰਕੇ ਕਹਿੰਦਾ ਮੇਰੀ ਗੱਡੀ ਬਚ ਗਈ। ਜਦੋਂ ਗੱਡੀ ਸਟਾਰਟ ਨਾ ਹੋਣ ਕਰਕੇ ਉਹਨਾਂ ਨੇ ਮੇਰੇ ਸਿਰ ਦੇ ਵਿੱਚ ਕਾਫੀ ਸੱਟਾਂ ਮਾਰੀਆਂ ਤੇ ਮੇਰੇ ਵੈਪਨ ਲੱਗਾ ਹੋਇਆ ਸੀ, ਮੇਰਾ ਵੈਪਨ ਲੈ ਕੇ ਤੇ ਅੱਗੇ ਉਹ ਬਾਬਾ ਦਾਮੂ ਸ਼ਾਹ ਵਾਲੀ ਸੜਕ ਵੱਲ ਨੂੰ ਨਿਕਲ ਗਿਆ ਜੀ।
ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਫਰਦਰ ਕੇਸ ਰਜਿਸਟਰਡ ਕੀਤਾ ਜਾ ਰਿਹਾ ਹੈ ਜੀ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਜਲਦੀ ਕੋਈ ਅਪਡੇਟ ਦੇਵਾਂਗੇ ਇਹਦੇ ਵਿੱਚ।
ਜੇ ਸੱਟਾਂ ਦੀ ਗੱਲ ਕਰੀਏ, ਕਿੰਨੀਆਂ ਕੁ ਸੱਟਾਂ ਉਹਦੇ ਸਿਰ 'ਚ ਦੱਸੀਆਂ ਜਾ ਰਹੀਆਂ?
ਉਹਦੇ ਸਿਰ ਦੇ ਵਿੱਚ ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਕਾਫੀ ਛੋਟੀਆਂ ਛੋਟੀਆਂ ਸੱਟਾਂ ਨੇ ਜੀ, ਘੱਟੋ ਘੱਟ ਵੀ ਨੱਬੇ ਤੋਂ ਸੌ ਤੋਂ ਜ਼ਿਆਦਾ ਸਟਿਚਸ ਉਹਦੇ ਲੱਗੇ ਹੋਏ ਨੇ ਇਸ ਟਾਈਮ।
ਜਿਹੜੀ ਕ੍ਰਾਈਮ ਦੀਆਂ ਇੰਨੀਆਂ ਵੱਧਦੀਆਂ ਜਿਹੜੀਆਂ ਚੀਜ਼ਾਂ ਹੀ, ਉਹਦੇ ਲਈ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤਕਰੀਬਨ ਜਿੰਨੇ ਵੀ ਕ੍ਰਾਈਮਾਂ ਵਿੱਚ ਕ੍ਰਾਈਮ ਹੋਏ ਨੇ ਜੀ, ਉਹਨਾਂ ਨੂੰ ਡਿਟੈਕਟ ਕਰ ਰਹੇ ਹਾਂ। ਕੋਈ ਇਹੋ ਜਿਹਾ ਕ੍ਰਾਈਮ ਨਹੀਂ ਹੈਗਾ ਜਿਹਨੂੰ ਆਪਾਂ ਡਿਟੈਕਟ ਨਹੀਂ ਕਰ ਰਹੇ। ਕ੍ਰਾਈਮ ਹੋ ਰਿਹਾ, ਇਹ ਨਹੀਂ ਅਸੀਂ ਨਹੀਂ ਕਹਿੰਦੇ ਹੋ ਰਿਹਾ, ਪਰ ਹੁਣ ਇਹਦੇ ਪਿੱਛੇ ਦਾ ਕਾਰਨ ਤਾਂ ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਹੀ ਪਤਾ ਲੱਗ ਸਕਦਾ ਜੀ ਕੀ ਆ।
ਸਰ, ਕ੍ਰਾਈਮ ਦੇ ਲੋਕ ਹੁਣ ਪੁਲਿਸ ਤੇ ਟਾਰਗੇਟ ਕਰਨ ਲੱਗ ਗਏ ਹੈ।
ਨਹੀਂ, ਉਹ ਆਲਰੇਡੀ ਡਰੈਸ ਨਹੀਂ ਸੀ। ਜੇ ਕੋਈ ਬੰਦਾ ਡਰੈਸ ਹੋਊ ਕਿਸੇ ਨੂੰ ਫੇਰ ਹੀ ਪਤਾ ਲੱਗਦਾ ਜੀ। ਉਹ ਆਮ ਤਾਂ ਕਿਸੇ ਬੰਦੇ ਦੀ ਕੋਈ ਆਇਡੈਂਟੀਫਾਈ ਨਹੀਂ ਹੈ ਨਾ, ਜਿਹੜਾ ਬੰਦਾ ਕ੍ਰਾਈਮ ਕਰਨ ਆਉਂਦਾ ਉਹ ਆਇਡੈਂਟੀਟੀ ਤਾਂ ਕਿਸੇ ਦੀ ਦੇਖ ਨਹੀਂ ਰਿਹਾ ਉਸ ਸਮੇਂ।
ਓਕੇ, ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਲੱਗ ਰਹੀ ਤੁਹਾਨੂੰ?
ਨਹੀਂ, ਹਜੇ ਇਹੋ ਜਿਹੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ ਜੀ।
ਤੇ ਬੱਚੀ ਜਿਹੜੀ ਉਹਦੀ ਅਹ, ਉਹਦੇ ਨਾਲ ਸੀ ਜਿਹਦੀ ਦਵਾਈ ਲੈ ਕੇ ਆ ਰਿਹਾ ਸੀਗਾ, ਉਹ ਕੀ ਸੇਫ ਆ ਉਹ?
ਨਹੀਂ, ਦਵਾਈ ਤੋਂ ਆਪਣੀ ਬੱਚੀ ਦੀ ਪਹਿਲੋਂ ਲੈ ਕੇ ਆਇਆ ਪਟਿਆਲੇ ਤੋਂ ਦਿਨੇ ਜੀ, ਉਸ ਸਮੇਂ ਤਾਂ ਉਹ ਇਕੱਲਾ ਹੀ ਸੀਗਾ, ਇਕੱਲਾ ਸੀਗਾ ਰਾਤ ਨੂੰ।
ਅੱਛਾ, ਉਸ ਟਾਈਮ ਕੱਲ।
ਇਸ ਦੇ ਨਾਲ ਹੀ ਜ਼ਖਮੀ ਹੋਏ ਮੁਲਾਜ਼ਮ ਸਤਨਾਮ ਸਿੰਘ ਦੇ ਪਿਤਾ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ।
ਤੁਸੀਂ ਸਾਹਿਬ, ਤੁਹਾਡੇ ਬੱਚੇ ਨਾਲ ਇੱਕ ਹਾਦਸਾ ਹੋਇਆ ਰਾਤੀ, ਕੀ ਸਾਰਾ ਮਾਮਲਾ?
ਮੇਰਾ ਬੇਟਾ ਕੱਲ ਦੁਪਹਿਰੇ ਦਸ ਗਿਆਰਾਂ ਵਜੇ ਪਟਿਆਲੇ ਨੂੰ ਗਏ, ਮੇਰੀ ਪੋਤੀ ਨੂੰ ਅੱਖ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ, ਦਿਖਾਉਣ ਵਾਸਤੇ, ਤੇ ਤਕਰੀਬਨ ਰਾਤ ਨੂੰ ਇਹ ਅੱਠ ਸਾਢੇ ਨੌ ਵਜੇ ਘਰੇ ਆਏ ਆ। ਤੇ ਜਿਹੜੇ ਇੱਥੇ ਚੌਂਕੀ ਇੰਚਾਰਜ ਆ ਸਰਜੀਤ ਸਿੰਘ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਸੀ। ਕੱਲ ਨੂੰ ਕ੍ਰਾਈਮ ਦੀ ਮੀਟਿੰਗ ਸੀ, ਐਸਐਸਪੀ ਸਾਹਿਬ ਨੇ ਰੱਖੀ। ਇਹ ਕਹਿੰਦਾ ਵੀ ਮੈਂ ਮੇਰਾ ਲੈਪਟਾਪ ਉੱਥੇ ਪਿਆ ਤੇ ਜਿਹੜਾ ਏਜੰਡਾ ਤਿਆਰ ਕਰਨਾ ਮੀਟਿੰਗ ਦਾ, ਤੇ ਇੱਥੋਂ ਘਰੋਂ ਗਿਆ ਸੀ ਲੈ ਕੇ ਗੱਡੀ ਬਰੀਜ਼ਾ, ਤੇ ਗਾਂਹ ਜਾ ਕੇ ਲੰਡੇ ਕੇ ਲੰਘ ਕੇ ਗੱਡੀ ਪੈਂਚਰ ਹੋ ਗਈ ਤੇ ਉਹ ਟਾਇਰ ਸੀ ਖੱਬੇ ਹੱਥ ਦਾ ਜਿਹੜਾ ਟਾਇਰ ਬਦਲ ਲਿਆ ਸੀ ਗੱਡੀ ਦਾ, ਤੇ ਕੋਈ ਤਿੰਨ ਚਾਰ ਜਣੇ ਕਿ ਪੰਜ ਸੀ ਜਣੇ, ਮੈਨੂੰ ਪੂਰੇ ਬੰਦੇ ਦਾ ਪਤਾ ਨਹੀਂ, ਉਹਨਾਂ ਨੇ ਆ ਕੇ ਬੇਟੇ ਦੇ ਸਿਰ 'ਚ ਮਾਰੇ ਕਾਪੇ ਕੁੱਪੇ ਤੇ ਬੇਟਾ ਡਿੱਗ ਪਿਆ, ਤਕਰੀਬਨ ਕਾਫੀ ਜ਼ਿਆਦਾ ਸੱਟ ਆ।
ਹੂੰ ਹੂੰ ਜੀ,
ਤੇ ਬੇਟਾ ਮੇਰਾ ਕਮਾਲ ਕੇ ਚੌਂਕੀ ਆ, ਮੁਨਸ਼ੀ ਆ।
ਬੇਟਾ ਕਿੱਥੇ ਤੈਨਾਤ ਹੈ ਜੀ?
ਤੇ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ ਤਕਰੀਬਨ ਸਾਢੇ ਕੁ ਨੌ ਦਾ, ਸਵਾ ਪੌਣੇ ਦਸ ਦਾ, ਇੰਨਾ ਕੁ ਅੰਦਾਜ਼ਾ, ਪੂਰਾ ਪੂਰਾ ਟਾਈਮ ਤਾਂ ਪਤਾ ਨਹੀਂ।
ਜਦੋਂ ਉਹ ਟਾਇਰ ਬਦਲਣ ਲੱਗੇ, ਉਦੋਂ ਬਾਅਦ ਕੀ ਹੋਇਆ ਜੀ?
ਬਸ ਉਹਨਾਂ ਨੇ ਆਉਂਦੇ ਨੇ ਗੱਡੀ ਦੇ ਨੋਵਾ ਦੀ ਸ਼ੱਕ ਆ ਸਾਨੂੰ, ਉਹ 'ਤੇ ਆਏ ਬੰਦੇ ਤੇ ਉਹਨਾਂ ਨੇ ਆ ਕੇ ਸਿਰ 'ਚ ਕਾਪੇ ਮਾਰੇ ਇਹਦੇ।
ਠੀਕ। ਜੀ, ਇਹ ਕੋਈ ਇਹਨਾਂ ਕੋਲੇ ਅਸਲਾ ਵੀ ਸੀ ਆਪਦਾ?
ਇਹਦਾ ਵੈਪਨ ਸੀ, ਉਹ ਵੀ ਖੋਹ ਕੇ ਲੈ ਗਏ।
ਕਿਹੜਾ ਵੈਪਨ ਕਿਹੜਾ ਸੀ ਇਹਦੇ ਕੋਲ ਜੀ?
ਵੈਪਨ ਮੇਰੇ ਖਿਆਲ ਨੌ ਐਮ ਐਮ ਹੁੰਦਾ, ਕਿਹੜਾ ਹੁੰਦਾ, ਸਰਕਾਰੀ ਵੈਪਨ ਸੀ।
ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਤੁਹਾਨੂੰ ਕੋਈ ਪਤਾ ਲੱਗਾ?
ਇਹਨੂੰ ਫਿਰ ਮੈਨੂੰ ਤਾਂ ਅਸੀਂ ਤਾਂ ਲੱਭ ਫੋਨ ਲਾਉਂਦੇ ਸੀ, ਲੱਗ ਨਹੀਂ ਰਹੇ ਸੀ।
ਜੀ।
ਫਿਰ ਮੈਨੂੰ ਸਿਟੀ ਵਾਲੇ ਮੁੰਡਾ ਹਰਜਿੰਦਰ ਆ, ਉਹਦਾ ਫੋਨ ਆਇਆ ਵੀ ਤੁਹਾਡੇ ਬੇਟੇ ਦੇ ਦਾ ਪਤਾ ਲੱਗ ਗਿਆ, ਸੱਟਾਂ ਵੱਜੀਆਂ ਤੇ ਕੋਟ ਸਿੱਖਾਂ ਦਾਖਲ ਆ।
ਜੀ
ਜਦੋਂ ਉੱਥੇ ਡਿੱਗਿਆ ਪਿਆ ਸੀ, ਕੋਈ ਬੰਦੇ ਲੰਘੇ ਉੱਥੋਂ ਦੇ ਤੇ ਇਹਨੇ ਕਿਹਾ, ਕਹਿੰਦਾ ਮੈਂ ਪੁਲਿਸ ਮੁਲਾਜ਼ਮ ਐਂ ਕਰਕੇ, ਉਹ ਬੰਦੇ ਸ- ਅਹ ਆਪਣਾ ਮੁੰਡਾ ਸੀਏ ਚ ਕੋਈ ਲੱਗਾ ਉਹਦਾ ਵਾਕਬ, ਉਹਨੂੰ ਫੋਨ ਵੀ ਕੀਤਾ, ਉਹਨਾਂ ਨੇ ਇਹਨਾਂ ਨੂੰ ਦੱਸਿਆ।
ਜੀ। ਜੀ। ਹੂੰ ਹੂੰ
ਉਹ ਚੱਕ ਕੇ ਆਪਦੀ ਕੋ- ਕਿਸੇ ਬੇਟੀ ਨੂੰ ਲੈਣ ਆਏ ਸੀ ਤੇ ਉੱਥੇ ਕੋਟ ਈਸੇ ਖਾਂ ਦਾਖਲ ਕਰਾਤਾ। ਤੇ ਫਿਰ ਉਹਨਾਂ ਨੇ ਪੁੱਛਿਆ ਵੀ ਤੇਰਾ ਕੋਈ ਜਾਣਕਾਰ ਹੈ? ਇਹਨੇ ਦੱਸਿਆ ਮੇਰਾ ਇੱਥੇ ਜਾਣਕਾਰ ਹੈਗਾ। ਉਹ ਆ ਗਏ ਤੇ ਮੁੜ ਕੇ ਅਸੀਂ ਵੀ ਜਾ ਵੜੇ ਪਿੰਡੋਂ।
ਕਿੰਨੀ ਕੁ ਸੱਟ ਵੱਜੀ ਸੀ ਜਦੋਂ?
ਸੱਟ ਸੌ ਟਾਂਕਾ ਹੋਊਗਾ।
ਹੁਣ ਕੀ ਸਥਿਤੀ ਹੈ?
ਹੁਣ ਸਥਿਤੀ ਲੈ ਕੇ ਆਏ, ਹੁਣ ਸਕੈਨ ਕਰਾ ਰਹੇ ਹਾਂ ਤੇ ਜੇ ਲੋੜ ਪਈ ਹੋ ਸਕਦਾ ਅਸੀਂ ਲੁਧਿਆਣੇ ਲੈ ਕੇ ਜਾਈਏ, ਜਿਵੇਂ ਡਾਕਟਰਾਂ ਦੀ ਰਾਏ ਹੋਊਗੀ।
ਸੋ ਮੋਗਾ ਦੇ ਵਿੱਚ ਹੋਈ ਇਸ ਘਟਨਾ ਤੋਂ ਬਾਅਦ ਕਿਹਾ ਜਾ ਸਕਦਾ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਕੀਤੇ ਗਏ ਐਨਕਾਊਂਟਰ ਵੀ ਗੈਂਗਸਟਰਾਂ ਤੇ ਲੁਟੇਰਿਆਂ ਨੂੰ ਨਹੀਂ ਰੋਕ ਸਕੇ ਤੇ ਨਾ ਹੀ ਇਹਨਾਂ ਗੈਂਗਸਟਰਾਂ ਤੇ ਲੁਟੇਰਿਆਂ ਦੇ ਵਿੱਚ ਪੰਜਾਬ ਪੁਲਿਸ ਦੇ ਹੋ ਰਹੇ ਐਨਕਾਊਂਟਰਾਂ ਦਾ ਕੋਈ ਖੌਫ ਹੈ। Bureau report, on air.